ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਹੋਏ ਹੋਵੋਗੇ। ਠੀਕ ਹੈ, ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ, ਉਹ ਹੈਗੀ ਆ ਜੀ ਏ ਲਾਈਨ ਸ਼ੇਪ ਪਲਾਜ਼ੋ ਦੀ। ਮਤਲਬ ਕਿ ਜਿਹੜਾ ਪਲਾਜ਼ੋ ਆਪਾਂ ਨੂੰ ਖੁੱਲਾ ਹੁੰਦਾ ਤੇ ਨੀਚੋਂ ਆਪਾਂ ਨੂੰ ਅੰਬ੍ਰੇਲਾ ਪਲਾਜ਼ੋ ਵਾਂਗੂ ਹੀ ਲੁੱਕ ਦਿੰਦਾ, ਠੀਕ ਹੈ। ਤੇ ਤੁਸੀਂ ਜੇ ਮਤਲਬ ਕਿ ਅੰਬ੍ਰੇਲਾ ਪਲਾਜ਼ੋ ਦਾ ਤੁਹਾਡੇ ਕੋਲ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਇਹ ਵਾਲਾ ਪਲਾਜ਼ੋ ਵੀ ਟਰਾਈ ਕਰ ਸਕਦੇ ਹੋ ਤੇ ਤੁਹਾਡਾ ਵਧੀਆ ਖੁੱਲਾ ਡੁੱਲਾ ਪਲਾਜ਼ੋ ਲੱਗੂਗਾ, ਮਤਲਬ ਕਿ ਵਧੀਆ ਸ਼ੇਪ ਆਊਗੀ ਜਿਵੇਂ ਆਪਣੀ ਅੰਬ੍ਰੇਲਾ ਪਲਾਜ਼ੋ ਦੀ ਆਉਂਦੀ ਆ, ਠੀਕ ਹੈ ਜੀ। ਜਿਹੜੀ ਲੂਜ਼ ਪਲਾਜ਼ੋ ਦੀ ਜਿਹੜੀ ਕਟਿੰਗ ਹੈਗੀ ਆ, ਉਹ ਥੋੜੀ ਜੀ ਦੂਸਰੇ ਪਲਾਜ਼ੋ ਨਾਲੋਂ ਅਲੱਗ ਹੈਗੀ, ਠੀਕ ਹੈ। ਜਿਵੇਂ ਆਪਾਂ ਪੈਂਟ ਕੱਟਦੇ ਆ ਜਾਂ ਆਪਾਂ ਨਾਰਮਲ ਪਲਾਜ਼ੋ ਕੱਟਦੇ ਆ, ਇਹਦੀ ਜਿਹੜੀ ਕਟਿੰਗ ਆ ਥੋੜਾ ਜਿਹਾ ਉੱਨੀ ਇੱਕੀ ਦਾ ਉਹਦਾ ਫਰਕ ਆ। ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੀ ਆ ਕਿ ਵੀ ਕਿਵੇਂ ਆਪਾਂ ਫਰਕ ਪਾ ਕੇ ਕੱਟਣੀ ਆ, ਇਹਦੀ ਕਟਿੰਗ ਕਰਨੀ ਆ। ਦੇਖੋ, ਜਿਵੇਂ ਮੈਂ ਖੁਦ ਕਟਿੰਗ ਕਰਦੀ ਆ ਤੇ ਕਸਟਮਰ ਦੇ ਸੂਟ ਸਟਿਚ ਕਰਦੀ ਆ, ਮੈਂ ਤੁਹਾਨੂੰ ਬਿਲਕੁਲ ਉਵੇਂ ਸੇਮ ਕਟਿੰਗ ਜਾਂ ਸਟਿਚਿੰਗ ਦੱਸਦੀ ਹੁੰਨੀ ਆ ਜਿਵੇਂ ਮੈਂ ਖੁਦ ਕਰਦੀ ਆ, ਠੀਕ ਹੈ। ਤਾਂ ਕਿ ਮਤਲਬ ਮੈਂ ਨਹੀਂ ਚਾਹੁੰਦੀ ਹੈਗੀ ਕਿ ਤੁਹਾਡੇ ਸੂਟ ਕਿਸੇ ਤਰ੍ਹਾਂ ਨਾਲ ਖਰਾਬ ਹੋਣ, ਠੀਕ ਹੈ। ਤੁਸੀਂ ਮੇਰੇ ਆਪਣੇ ਸੂਟ ਵੀ ਦੇਖ ਸਕਦੇ ਹੁੰਦੇ ਹੋ ਪਾਏ ਹੋਏ ਕਿ ਜਿਹੜੀ ਗੱਲ ਮੈਂ ਤੁਹਾਨੂੰ ਕਹਿੰਦੀ ਆ, ਮੇਰਾ ਸੂਟ ਉਵੇਂ ਖੁਦ ਦਾ ਵੀ ਉਵੇਂ ਸਟਿਚ ਕੀਤਾ ਹੋਊਗਾ। ਜਿਵੇਂ ਹੁਣ ਮੇਰਾ ਇਹ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਕਹਿ ਦਿੰਦੀ ਹੁੰਦੀ ਆ ਨਾ ਕਿ ਤੁਸੀਂ ਫਿਟਿੰਗ ਦੇ ਨਿਸ਼ਾਨ ਘਟਾ ਕੇ ਲਗਾ ਲਓ ਜਾਂ ਵਧਾ ਕੇ ਲਾ ਲਓ, ਹਨਾ। ਮੇਰੇ ਆਪਣੇ ਸੂਟ ਦੇ ਵਿੱਚ ਵੀ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਕਿਤੇ ਵੀ ਏਦਾਂ ਝੋਲ ਵਗੈਰਾ ਨਹੀਂ ਪੈਂਦਾ ਹੈਗਾ, ਹਨਾ, ਤੇ ਨਾ ਹੀ ਇੱਥੇ ਫਲਾਵਟ ਹੁੰਦੀ ਆ ਮੋਢਿਆਂ ਦੇ ਵਿੱਚ। ਤੇ ਤੁਸੀਂ ਦੇਖੋ, ਮੇਰੇ ਆਪਣੇ ਸੂਟ ਵੀ ਉਸੇ ਹਿਸਾਬ ਦੇ ਹੋਣਗੇ ਜਿਵੇਂ ਮੈਂ ਤੁਹਾਨੂੰ ਖੁਦ ਦੱਸੂੰਗੀ। ਇਸੇ ਲਈ ਤੁਸੀਂ ਨਾ ਥੋੜਾ ਜਿਹਾ ਬਸ ਆਪਣੀ ਪਕੜ ਬਣਾਇਆ ਕਰੋ ਸਟਿਚਿੰਗ ਔਰ ਕਟਿੰਗ ਤੇ। ਜਿਵੇਂ ਜਿਵੇਂ ਤੁਸੀਂ ਕਰਦੇ ਜਾਓਗੇ, ਤੁਹਾਨੂੰ ਹੌਲੀ ਹੌਲੀ ਹਿਸਾਬ ਆਉਂਦਾ ਜਾਊਗਾ, ਕਿਉਂਕਿ ਦੇਖੋ ਪਰਫੈਕਟ ਤਾਂ ਕੋਈ ਨਹੀਂ ਹੁੰਦਾ, ਪਹਿਲਾਂ ਸਾਰੇ ਮਤਲਬ ਗਲਤੀਆਂ ਕਰ ਕਰਕੇ ਹੀ ਸਿੱਖਦੇ ਹੁੰਦੇ ਨੇ, ਹਨਾ। ਤੇ ਮੈਂ ਵੀ ਗਲਤੀਆਂ ਕੀਤੀਆਂ ਤੇ ਫਿਰ ਮੈਂ ਉੱਥੋਂ ਆਪਣੀ ਗਲਤੀ ਨੂੰ ਸੁਧਾਰਿਆ ਕਿ ਇਹ ਗਲਤੀ ਕਿਉਂ ਆ ਰਹੀ ਹੈ, ਠੀਕ ਹੈ। ਫਿਰ ਮੈਂ ਪਿੱਛੇ ਪੈ ਜਾਂਦੀ ਹੁੰਦੀ ਸੀ ਉਸ ਚੀਜ਼ ਦੇ ਵੀ ਮੈਂ ਆਪਣੀ ਗਲਤੀ ਨੂੰ ਸੁਧਾਰਨਾ, ਠੀਕ ਹੈ ਭੈਣੋ। ਤੇ ਤੁਸੀਂ ਵੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਹੌਲੀ ਹੌਲੀ ਪੁਆਇੰਟ ਦੱਸਦੀ ਜਾਊਂਗੀ ਤੇ ਤੁਹਾਨੂੰ ਆਪਣੀ ਜਿਹੜੀਆਂ ਤੁਹਾਡੀਆਂ ਗਲਤੀਆਂ ਨੇ ਉਹ ਸੁਧਰਦੀਆਂ ਜਾਣਗੀਆਂ, ਠੀਕ ਹੈ। ਤੇ ਜਿਵੇਂ ਮੈਂ ਆਪਣੇ ਖੁਦ ਦੇ ਸੂਟ ਸਟਿਚ ਕਰਦੀ ਹਾਂ ਤੇ ਕਸਟਮਰ ਦੇ ਸੂਟ ਸਟਿਚ ਕਰਦੀ ਹਾਂ, ਮੈਂ ਤੁਹਾਨੂੰ ਉਵੇਂ ਹੀ ਦੱਸਦੀ ਹਾਂ ਬਿਲਕੁਲ, ਠੀਕ ਹੈ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਆਪਾਂ। ਦੇਖੋ, ਪਹਿਲਾਂ ਆਪਾਂ ਕੀ ਕਰਨਾ, ਪਹਿਲਾਂ ਆਪਾਂ ਕੱਪੜੇ ਨੂੰ ਨਾ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਠੀਕ ਹੈ ਭੈਣੋ। ਪ੍ਰੈਸ ਕਰ ਲਿਆ ਕਰੋ ਕੱਪੜੇ ਨੂੰ ਜ਼ਰੂਰ, ਕਿਉਂਕਿ ਜਿਹੜੀ ਪ੍ਰੈਸ ਕਰਨ ਤੋਂ ਬਾਅਦ ਫਿਨਿਸ਼ਿੰਗ ਆਉਂਦੀ ਹੈ ਨਾ ਕੱਪੜੇ ਦੀ, ਉਹ ਇਦਾਂ ਜੇ ਤੁਸੀਂ ਬਲਾਂ ਵਾਲੇ ਕੱਪੜੇ ਦੀ ਕਟਿੰਗ ਕਰੋਗੇ ਤਾਂ ਉਹ ਫਿਨਿਸ਼ਿੰਗ ਇਦਾਂ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਦੇਖੋ, ਮੈਂ ਇਦਾਂ ਕੱਪੜੇ ਨੂੰ ਪ੍ਰੈਸ ਕਰ ਲਿਆ ਤੇ ਮੈਂ ਇਹਨੂੰ ਫੋਰ ਫੋਲਡ ਕਰ ਲਿਆ, ਠੀਕ ਹੈ। ਇਹਦੀ ਇਹ ਇੱਕ ਤਹਿ ਹੋ ਗਈ, ਇਹਦੀ ਇਹ ਇੱਕ ਤਹਿ ਹੋ ਗਈ, ਇਹ ਦੋ ਹੋ ਗਈਆਂ ਤੇ ਹੁਣ ਆਪਾਂ ਇਹਦੀ ਇਦਾਂ ਫੋਰ ਫੋਲਡ ਕਰਕੇ ਤਹਿ ਲਗਾ ਲਾਂਗੇ, ਠੀਕ ਹੈ। ਕੰਨੀ ਵਾਲੀ ਸਾਈਡ ਆ ਜਿਹੜੀ, ਮੈਂ ਉਹ ਆਪਣੀ ਤਰਫ ਰੱਖੂੰਗੀ।
ਠੀਕ ਹੈ। ਆਪਾਂ ਤੈਅ ਲਾ ਲਈਏ ਕੱਪੜੇ ਦੀ ਚੰਗੀ, ਤੇ ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਲਗਾਵਾਂਗੇ। ਦੀ ਲੈਂਥ ਹੈਗੀ ਆ ਜੀ ਸਾਢੇ ਪੈਂਤੀ ਇੰਚ, ਠੀਕ, ਸਾਢੇ ਪੈਂਤੀ ਇੰਚ ਰੈਡੀ, ਤੇ ਇਹਨਾਂ ਦੀ ਹਿੱਪ ਹੈਗੀ ਆ ਜੀ ਬਾਈ। ਮਤਲਬ ਕਿ ਮੈਂ ਸ਼ਰਟ ਦੀ ਜਿਹੜੀ ਹਿੱਪ ਹੈਗੀ ਆ ਉਹ ਇਹਨਾਂ ਦੀ ਹੈਗੀ ਆ ਬਾਈ, ਤੇ ਆਪਾਂ ਇਹਦੇ ਵਿੱਚ ਲੂਜ਼ਿੰਗ ਦੇਵਾਂਗੇ ਕਿਉਂਕਿ ਇਹ ਨਾ ਲੂਜ਼ ਵਾਲਾ ਪਲਾਜ਼ੋ ਹੈ, ਠੀਕ ਹੈ, ਫਿਟਿੰਗ 'ਚ ਨਹੀਂ ਆਉਣਾ। ਇਹਦੇ ਵਿੱਚ ਲੂਜ਼ਿੰਗ ਆਪਾਂ ਸੱਤ ਇੰਚ ਦੀ ਦੇਵਾਂਗੇ, ਠੀਕ ਹੈ। ਉੱਦਾਂ ਆਪਾਂ ਪੰਜ ਇੰਚ ਦੀ ਲੂਜ਼ਿੰਗ ਦਿੰਦੇ ਹਾਂ, ਪਰ ਇਹਦੇ ਵਿੱਚ ਆਪਾਂ ਸੱਤ ਇੰਚ ਦੀ ਲੂਜ਼ਿੰਗ ਦੇਵਾਂਗੇ, ਠੀਕ ਹੈ, ਕਿਉਂਕਿ ਆਪਾਂ ਇਹਦੇ ਵਿੱਚ ਫਿਟਿੰਗ ਵਗੈਰਾ ਕੁਝ ਨਹੀਂ ਕਰਨੀ, ਸਿਰਫ ਆਪਾਂ ਸ਼ੇਪ ਦੇਣੀ ਆ ਨੀਚੋਂ, ਠੀਕ ਹੈ। ਜਿੱਦਾਂ ਹੁਣ ਬਾਈ ਇੰਚ ਇਹਨਾਂ ਦੀ ਹਿੱਪ ਹੈਗੀ ਆ ਤਾਂ ਆਪਾਂ ਸੱਤ ਇੰਚ ਦੀ ਲੂਜ਼ਿੰਗ ਦੇਵਾਂਗੇ ਇਹਦੇ ਵਿੱਚ, ਤਾਂ ਆਪਾਂ ਉਨੱਤੀ ਦੇ ਕੱਟ ਕਰਾਂਗੇ, ਠੀਕ ਹੈ। ਇਹ ਹੁਣ ਇਹਨਾਂ ਦੀ ਹਿੱਪ ਹੈਗੀ ਆ ਬਾਈ ਇੰਚ, ਤਾਂ ਆਪਾਂ ਸੱਤ ਇੰਚ ਪਲੱਸ ਕਰਕੇ ਉਨੱਤੀ ਤੇ ਇਹਦੀ ਕਟਿੰਗ ਕਰਾਂਗੇ। ਦੋ ਇੰਚ ਵਿੱਚ ਹੋ ਜਾਊਗਾ ਇਹਦੇ ਸਲਾਈਆਂ ਦਾ, ਠੀਕ ਹੈ। ਉਨੱਤੀ ਤੋਂ ਘੱਟ ਕੇ ਇਹ ਸਤਾਈ ਰਹਿ ਜੂਗੀ ਇਹਨਾਂ ਦੀ ਹਿੱਪ, ਤੇ ਖੁੱਲਾ ਡੁੱਲਾ ਹੀ ਰੱਖਣਾ ਆਪਾਂ। ਤੁਸੀਂ ਵੀ ਜਿੰਨੀ ਵੀ ਤੁਹਾਡੀ ਹਿੱਪ ਹੈਗੀ ਹੈ, ਜੇ ਤੁਸੀਂ ਲੂਜ਼ ਵਾਲਾ ਪਲਾਜ਼ੋ ਬਣਾਉਣਾ ਤਾਂ ਤੁਸੀਂ ਉਹਦੇ ਵਿੱਚ ਸੱਤ ਇੰਚ ਦੀ ਮਤਲਬ ਪਲੱਸ ਕਰ ਲਓ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਤੁਸੀਂ ਇਹਦੇ ਵਿੱਚ ਲੈਣਾ ਹੁੰਦਾ, ਠੀਕ ਹੈ। ਤੇ ਦੇਖੋ ਕਸਟਮਰ ਦੀ ਲੈਂਥ ਹੈਗੀ ਆ ਜੀ ਸਾਢੇ ਪੈਂਤੀ ਇੰਚ। ਪਹਿਲਾਂ ਆਪਾਂ ਕੱਪੜੇ ਨੂੰ ਆਪਾਂ ਸਿੱਧਾ ਕਰ ਲਵਾਂਗੇ, ਠੀਕ ਹੈ। ਇਹਦਾ ਜਿਹੜਾ ਘਾਟ ਵਾਧ ਹੋਊਗੀ ਕੱਪੜੇ ਦੀ ਉਹ ਨਿਕਲ ਜੂਗੀ ਸਾਰੀ, ਤੇ ਫਿਰ ਆਪਾਂ ਨੀਚੋਂ ਦੋ ਇੰਚ ਫੋਲਡਿੰਗ ਦਾ ਲੈ ਲਵਾਂਗੇ। ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਡੇਢ ਲੈਣਾ ਡੇਢ ਲੈ ਲਓ, ਦੋ ਲੈਣਾ ਦੋ ਲੈ ਲਓ, ਠੀਕ ਹੈ। ਤੇ ਹੁਣ ਦੇਖੋ ਇਹਦੀ ਲੈਂਥ ਹੈਗੀ ਆ ਜੀ ਸਾਢੇ ਪੈਂਤੀ ਇੰਚ, ਤੇ ਮੈਂ ਸਾਢੇ ਪੈਂਤੀ ਇੰਚ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਤੁਸੀਂ ਸਿੱਧਾ ਕਰ ਲਓ, ਠੀਕ ਹੈ। ਤੇ ਇਹਦੀ ਕਟਿੰਗ ਵੀ ਆਪਾਂ ਸੈਂਟਰ ਕਰਕੇ ਕਰਾਂਗੇ। ਜਿਵੇਂ ਹੁਣ ਮੇਰੇ ਕੱਪੜੇ ਦਾ ਘੇਰਾ ਹੈਗਾ ਇਦਾਂ ਫੋਰ ਫੋਲਡ ਕਰਕੇ, ਇਹ ਆ ਰਿਹਾ ਇੱਕੀ, ਸਾਢੇ ਇੱਕੀ, ਬਾਈ ਇੰਚ ਆ ਰਿਹਾ ਹੈਗਾ, ਤੇ ਮੈਂ ਇਹਦਾ ਗਿਆਰਾਂ, ਸਾਢੇ ਗਿਆਰਾਂ ਤੇ ਨਿਸ਼ਾਨ ਲਗਾ ਲੂੰਗੀ, ਠੀਕ ਹੈ। ਹੁਣ ਦੇਖੋ ਆਪਣੀ ਉਨੱਤੀ ਸੀਗੀ, ਪਹਿਲਾਂ ਇਦਾਂ ਆਪਾਂ ਇੰਚੀ ਟੇਪ ਕਰਨਾ, ਠੀਕ ਹੈ। ਪਹਿਲਾਂ ਇਹਨੂੰ ਐ ਟੂ ਫੋਲਡ ਕਰ ਲੈਣਾ ਉਨੱਤੀ ਤੇ, ਫਿਰ ਇਹਨੂੰ ਆਪਾਂ ਇੱਕ ਵਾਰ ਫੇਰ ਫੋਲਡ ਕਰ ਲੈਣਾ, ਠੀਕ ਹੈ, ਐ ਕਰਕੇ ਫਿਰ ਇਹਦਾ ਚੌਥਾ ਹਿੱਸਾ ਨਿਕਲਿਆ ਹੁੰਦਾ ਹੁੰਦਾ, ਠੀਕ ਹੈ। ਆ ਦੇਖੋ ਹੁਣ ਇਹਦਾ ਚੌਥਾ ਹਿੱਸਾ ਨਿਕਲਿਆ ਹੈ ਸਵਾ ਸੱਤ, ਤੇ ਆਪਾਂ ਸਵਾ ਸੱਤ ਤੇ ਨਿਸ਼ਾਨ ਲਗਾ ਲਾਂਗੇ ਇਹ ਸੈਂਟਰ ਵਾਲੇ ਨਿਸ਼ਾਨ, ਠੀਕ ਹੈ। ਜਿਹੜਾ ਇਹ ਵਾਲਾ ਨਿਸ਼ਾਨ ਹੈ ਇਹ ਤੋਂ ਤੁਸੀਂ ਸਵਾ ਸਵਾ ਸੱਤ ਇੰਚ ਇੱਧਰ ਨਿਸ਼ਾਨ ਲਗਾ ਲਓ ਤੇ ਸਵਾ ਸੱਤ ਇੰਚ ਹੀ ਤੁਸੀਂ ਇੱਧਰ ਨਿਸ਼ਾਨ ਲਗਾ ਲਓ, ਠੀਕ ਹੈ। ਹੁਣ ਇਹਦੀ ਕਟਿੰਗ ਜਿਹੜੀ ਹੈਗੀ ਉਹ ਬਿਲਕੁਲ ਵਿੱਚੋਂ ਹੋਊਗੀ ਤੇ ਤੁਹਾਡੇ ਜਿਹੜਾ ਪਲਾਜ਼ੋ ਹੈਗਾ ਉਹਦੇ ਚੜਨ ਦਾ ਕੋਈ ਮਤਲਬ ਹੀ ਨਹੀਂ ਹੁੰਦਾ ਹੈਗਾ। ਹੁਣ ਦੇਖੋ ਆਪਾਂ ਸੱਤ ਇੰਚ ਦੀ ਲੂਜ਼ਿੰਗ ਦਿੱਤੀ ਆ, ਇਸੇ ਲਈ ਆਪਾਂ ਦੋ ਆਸਣ ਨਹੀਂ ਰੱਖਾਂਗੇ, ਇਹਦੇ ਇੱਕੋ ਹੀ ਆਸਣ ਰੱਖਾਂਗੇ ਇਹਦਾ, ਮਤਲਬ ਮੂਰਲਾ ਔਰ ਪਿਛਲਾ ਆਪਾਂ ਇੱਕ ਉਹ ਤੇ ਗੁਲਾਈ ਪਾਵਾਂਗੇ, ਠੀਕ ਹੈ। ਦੋ ਇੰਚ ਆਪਾਂ ਵੱਧ ਰੱਖ ਲਿਆ ਸੱਤ, ਸਵਾ ਸੱਤ ਤੋਂ ਏਦਾਂ ਕਰਕੇ। ਤੇ ਫਿਰ ਆਪਾਂ ਇਹਦਾ ਆਸਣ ਹੈਗਾ ਜੀ ਬਾਰਾਂ ਇੰਚ। ਇਹ ਵਾਲੇ ਪਲਾਜ਼ੋ ਦੇ ਵਿੱਚ ਤੁਸੀਂ ਆਸਣ ਥੋੜਾ ਬਹੁਤਾ ਵੱਧ ਵੀ ਰੱਖ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ ਹੁੰਦਾ ਹੈਗਾ, ਕਿਉਂਕਿ ਇਹ ਲੂਜ਼ ਵਾਲਾ ਹੀ ਪਲਾਜ਼ੋ, ਇਹ ਕੋਈ ਫਿਟਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ। ਤੇ ਦੋ ਇੰਚ ਆਪਾਂ ਇੱਧਰ ਵੱਧ ਰੱਖ ਲਿਆ। ਹੁਣ ਦੇਖੋ ਆਪਾਂ ਇਹਦੀ ਗੁਲਾਈ ਪਾ ਲਾਂਗੇ ਇੱਥੋਂ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਐਕਸਟਰਾ ਕੁਛ ਨਹੀਂ ਲੈਣਾ ਹੈਗਾ, ਮਤਲਬ ਸੈਕਿੰਡ ਜਿਹੜਾ ਆਪਾਂ ਆਸਣ ਬੈਕ ਵਾਲੇ ਪੱਲੇ ਦਾ ਰੱਖਦੇ ਹੁੰਦੇ ਆ, ਉਹ ਆਪਾਂ ਇਹਦੇ 'ਚ ਕੁਛ ਨਹੀਂ ਰੱਖਣਾ ਹੈਗਾ, ਕਿਉਂਕਿ ਆਪਾਂ ਸੱਤ ਇੰਚ ਦੀ ਪਹਿਲਾਂ ਹੀ ਲੂਜ਼ਿੰਗ ਦੇ ਲਈ ਆ, ਠੀਕ ਹੈ ਜੀ। ਪਰ ਆਪਾਂ ਇਹਦਾ ਤਿੰਨ ਇੰਚ ਜਿਹੜਾ ਹੈਗਾ ਉਹ ਪਿਛਲੇ ਪੱਲੇ ਦਾ ਜ਼ਰੂਰ ਵਧਾ ਕੇ ਰੱਖਾਂਗੇ। ਹੁਣ ਦੇਖੋ ਇਹ ਆਪਣੇ ਆਸਣ ਦਾ ਨਿਸ਼ਾਨ ਲੱਗ ਗਿਆ ਹਨਾ, ਇੱਥੋਂ ਜਿੱਥੇ ਆਪਣੀ ਲੈਂਥ ਆ, ਆਹ ਲੈਂਥ ਦਾ ਨਿਸ਼ਾਨ ਆ, ਦੋ ਇੰਚ ਆਪਾਂ ਨੇਫੇ ਦਾ ਰੱਖਾਂਗੇ, ਕਿਉਂਕਿ ਇਹ ਤਾਂ ਆਪਣੀ ਲੈਂਥ ਦਾ ਨਿਸ਼ਾਨ ਸੀ ਨਾ, ਆਪਾਂ ਦੋ ਇੰਚ ਨੇਫੇ ਦਾ ਰੱਖਣਾ ਹਜੇ ਅੱਗੇ। ਤੇ ਤਿੰਨ ਇੰਚ ਜਿਹੜਾ ਹੈਗਾ ਆਪਾਂ, ਤੁਸੀਂ ਢਾਈ ਰੱਖ ਲਓ, ਤਿੰਨ ਰੱਖ ਲਓ, ਜੇ ਕੋਈ ਜ਼ਿਆਦਾ ਹੈਵੀ ਹੈਗਾ ਤਾਂ ਤੁਸੀਂ ਤਿੰਨ ਇੰਚ ਰੱਖ ਲਓ ਪਿਛਲੇ ਨੇ ਆਸਣ ਦਾ ਵੱਧ, ਜੇ ਕੋਈ ਮਤਲਬ ਸਲਿਮ ਨੇ ਤਾਂ ਉਹਨਾਂ ਦਾ ਤੁਸੀਂ ਢਾਈ ਵੀ ਰੱਖ ਸਕਦੇ ਹੋ। ਇਹ ਥੋੜੇ ਹੈਲਦੀ ਨੇ ਤੇ ਮੈਂ ਇਹਨਾਂ ਦਾ ਤਿੰਨ ਇੰਚ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਇਹ ਆਪਣਾ ਪਿਛਲਾ ਆਸਣ ਹੋ ਗਿਆ ਵੱਧ, ਮਤਲਬ ਹੁਣ ਇਹ ਨੇਫਾ ਹੋ ਗਿਆ, ਇਹ ਤਿੰਨ ਇੰਚ ਆਪਣਾ ਪਿਛਲਾ ਆਸਣ ਵੱਧ ਹੋ ਗਿਆ, ਠੀਕ ਹੈ। ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਆਪਾਂ ਇਹਦੀ ਕਟਿੰਗ ਕਰਨੀ ਆ। ਹੁਣ ਦੇਖੋ ਆਪਾਂ ਇਹ 'ਚ ਇੱਕ ਸਿਰਫ ਇੱਕ ਆਸਣ ਦਾ ਨਿਸ਼ਾਨ ਲਗਾਇਆ। ਇਹਦੀ ਕਟਿੰਗ ਜਿਹੜੀ ਹੈਗੀ ਆ ਬਹੁਤ ਸਿੰਪਲ ਆ, ਤੁਸੀਂ ਇਹਦੇ ਵਿੱਚ ਕੋਈ ਫੱਟੀ ਨਾਲ ਨਿਸ਼ਾਨ ਨਹੀਂ ਲਗਾਉਣਾ ਹੈਗਾ, ਕੁਛ ਨਹੀਂ ਕਰਨਾ, ਤੁਸੀਂ ਐਂ ਕਰਕੇ ਇਹਨੂੰ ਐਂ ਕਰ ਦੇਣਾ, ਏ ਲਾਈਨ ਸ਼ੇਪ ਇਹਨੂੰ ਤਾਂ ਹੀ ਬੋਲਦੇ ਆ, ਠੀਕ ਹੈ। ਬਸ ਇੱਥੋਂ ਇਹ ਆਸਣ ਤੋਂ ਤੁਸੀਂ ਸਿੱਧਾ ਕਰ ਦੇਣਾ ਇਹਨੂੰ, ਐਂ ਕਰਕੇ ਤਕੋਨਾ ਕਰਕੇ ਨਾ, ਬਸ ਇੰਚੀ ਟੇਪ ਲੈਣਾ, ਏਦਾਂ ਤਕੋਨਾ ਕਰਕੇ ਨਿਸ਼ਾਨ ਲਗਾ ਦਿਓ, ਠੀਕ ਹੈ ਜੀ। ਹੁਣ ਦੇਖੋ ਜਿਹੜਾ ਆਪਣਾ ਇਹ ਸੈਂਟਰ ਵਾਲਾ ਨਿਸ਼ਾਨ ਸੀ, ਤੁਸੀਂ ਇੱਕ ਵਾਰ ਨਾ ਨਿਸ਼ਾਨੀ ਕਰ ਲਿਆ ਕਰੋ ਥੋੜੀ ਜਿਹੀ, ਫਿਰ ਤੁਹਾਨੂੰ ਪਤਾ ਲੱਗ ਜਾਂਦਾ। ਹੁਣ ਜਿਵੇਂ ਇਹ ਵਾਲਾ ਆਪਾਂ ਨਿਸ਼ਾਨ ਆ, ਚਲ ਆਪਾਂ ਨੂੰ ਇੱਥੇ ਤੱਕ ਸਿੱਧਾ ਕਰ ਲਿਆ, ਠੀਕ ਹੈ। ਇਹਦਾ ਤਾਂ ਵੈਸੇ ਆਪਾਂ ਪਹੁੰਚਾ ਰੱਖਣਾ ਨਹੀਂ ਹੈਗਾ, ਜੇ ਤੁਸੀਂ ਧੁਰ ਤੱਕ ਨਹੀਂ ਵੀ ਸਿੱਧਾ ਕਰੋਗੇ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਇੱਥੇ ਤੱਕ ਇਹਨੂੰ ਜ਼ਰੂਰ ਕਰ ਲਓ ਤੁਸੀਂ, ਕਿਉਂਕਿ ਹੁਣ ਦੇਖੋ ਆ ਸਵਾ ਸੱਤ ਦਾ ਆਪਣਾ ਆ ਨਿਸ਼ਾਨ ਹੋ ਗਿਆ ਇੱਥੇ, ਜਿਹੜਾ ਆਪਾਂ ਉੱਪਰ ਲਗਾਇਆ ਸੀ ਜਿਵੇਂ ਹਨਾ, ਸਵਾ ਸੱਤ ਦਾ ਆ ਆਸਣ ਵਾਲੇ ਤੋਂ ਸਵਾ ਸੱਤ ਆ ਹੋ ਗਿਆ ਤੇ ਸਵਾ ਸੱਤ ਆਪਾਂ ਇੱਧਰ ਲੈ ਲੈਣਾ, ਠੀਕ ਹੈ। ਇਹ ਮੈਂ ਤਾਂ ਹੀ ਕਿਹਾ ਤੁਹਾਨੂੰ ਆਹ ਨਿਸ਼ਾਨ ਲਗਾ ਲਿਆ ਕਰੋ ਤੁਸੀਂ, ਫਿਰ ਤੁਹਾਨੂੰ ਇੱਧਰ ਸਵਾ ਸੱਤ ਨਾਪਣ 'ਚ ਸੁਖਾਈ ਹੋ ਜੂਗੀ, ਠੀਕ ਹੈ। ਹੁਣ ਦੇਖੋ ਜਿਹੜਾ ਆਹ ਵਾਲਾ ਨਿਸ਼ਾਨ ਆ, ਹੁਣ ਆਪਾਂ ਇੱਧਰ ਸਵਾ ਸੱਤ ਦਾ ਲਗਾਇਆ ਸੀ ਨਾ, ਜਿਹੜਾ ਇਹ ਵਾਲਾ ਨਿਸ਼ਾਨ, ਇਹ ਵਾਲੇ ਨਿਸ਼ਾਨ ਤੋਂ ਆਪਾਂ ਇੰਚੀ ਟੇਪ ਰੱਖਣਾ ਤੇ ਆਪਾਂ ਇੱਧਰ ਧੁਰ ਤੱਕ ਐ ਸਿੱਧਾ ਕਰ ਦੇਣਾ ਇਹਨੂੰ, ਠੀਕ ਹੈ, ਇੱਥੇ ਤੱਕ। ਜੇ ਤੁਹਾਨੂੰ ਘੇਰਾ ਥੋੜਾ ਬਹੁਤਾ ਘੱਟ ਵੱਧ ਚਾਹੀਦਾ ਹਨਾ, ਮੰਨ ਲਓ ਤੁਹਾਨੂੰ ਘੇਰਾ ਘੱਟ ਚਾਹੀਦਾ, ਇੰਨਾ ਤੋਂ ਤੁਹਾਨੂੰ ਪੂਰਾ ਨਹੀਂ ਚਾਹੀਦਾ, ਤਾਂ ਤੁਸੀਂ ਉਸ ਹਿਸਾਬ ਨਾਲ ਇੰਚੀ ਟੇਪ ਰੱਖ ਲਓ। ਮੰਨ ਲਓ ਤੁਹਾਨੂੰ ਇੱਥੇ ਤੱਕ ਘੇਰਾ ਚਾਹੀਦਾ ਤਾਂ ਤੁਸੀਂ ਐ ਰੱਖ ਲਓ ਇੰਚੀ ਟੇਪ, ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਉਸ ਹਿਸਾਬ ਨਾਲ ਇਹਦਾ ਘੇਰਾ ਰੱਖ ਲਓ। ਮੈਨੂੰ ਪੂਰਾ ਹੀ ਚਾਹੀਦਾ ਸੀ, ਦੇਖੋ ਫੇਰ ਹੀ ਇਹ ਅੰਬ੍ਰੇਲਾ ਸ਼ੇਪ 'ਚ ਲੱਗੂਗਾ, ਤੇ ਮੈਂ ਇਹਦਾ ਐ ਸਿੱਧਾ ਕਰਕੇ ਨਿਸ਼ਾਨ ਲਗਾ ਲਿਆ ਤੇ ਇਧਰੋਂ ਵੀ ਮੈਂ ਬਿਲਕੁਲ ਸਿੱਧਾ ਹੀ ਲਗਾਉਂਗੀ ਨਿਸ਼ਾਨ, ਠੀਕ ਹੈ ਜੀ। ਤੇ ਦੇਖੋ ਇਹਦੀ ਇੰਨੀਆਂ ਆਸਾਨ ਨੇ ਇਹਦੀਆਂ ਨਿਸ਼ਾਨੀਆਂ ਲਾਉਣੀਆਂ, ਆਪਣੀਆਂ ਨਿਸ਼ਾਨੀਆਂ ਲੱਗ ਗਈਆਂ ਨੇ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ।
ਤੇ ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਤਿਰਛਾ ਬਣ ਗਿਆ, ਜਿਵੇਂ ਏ ਲਾਈਨ 'ਚ ਹੁੰਦਾ ਆਪਣਾ, ਜਿਵੇਂ ਆਪਣੀਆਂ ਫਰੋਕ ਸਟਾਈਲ ਕੁੜਤੀਆਂ ਨਹੀਂ ਹੁੰਦੀਆਂ, ਇਹਦੀ ਸ਼ੇਪ ਉਵੇਂ ਆਊਗੀ ਬਿਲਕੁਲ। ਦੇਖੋ ਆਪਾਂ ਇਹਦੀ ਕਟਿੰਗ ਕਰ ਲਵਾਂਗੇ, ਠੀਕ ਹੈ। ਕਟਿੰਗ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਸਮਝਾ ਦੇਵਾਂ। ਦੇਖੋ ਜਿਹੜਾ ਇਹ ਆਸਣ ਦਾ ਨਿਸ਼ਾਨ ਹੁੰਦਾ, ਇਹ ਆਪਾਂ ਨੇਫੇ ਦਾ ਉੱਪਰ ਛੱਡ ਕੇ ਉਸ ਤੋਂ ਬਾਅਦ ਲਗਾਉਣਾ ਹੁੰਦਾ, ਠੀਕ ਆ। ਇੱਥੋਂ ਆਪਣਾ ਆਸਣ ਦਾ ਨਿਸ਼ਾਨ ਸ਼ੁਰੂ ਹੋਊਗਾ। ਤੇ ਜਿਹੜਾ ਹੁਣ ਆਹ ਤਿੰਨ ਇੰਚ ਵਾਲਾ ਨਿਸ਼ਾਨ ਆ ਪਿਛਲੇ ਪੱਲੇ ਦਾ, ਠੀਕ ਆ, ਇਹਨੂੰ ਆਪਾਂ ਕਿਵੇਂ ਕਰਨਾ ਕ੍ਰਾਸ, ਉਹ ਮੈਂ ਤੁਹਾਨੂੰ ਦੱਸਦੀ ਆ। ਆਪਾਂ ਜਿਹੜਾ ਇਹ ਤਿੰਨ ਇੰਚ ਵਾਲਾ ਨਿਸ਼ਾਨ ਆ ਨਾ, ਇਹਨੂੰ ਆਪਾਂ ਦੇਖੋ ਆ ਇੱਥੇ ਤੱਕ ਆਪਣਾ ਨੇਫਾ ਹੋ ਗਿਆ, ਜਿਹੜਾ ਆਹ ਵਾਲਾ ਨਿਸ਼ਾਨ ਆ ਨਾ ਉੱਪਰ ਵਾਲਾ, ਇਹਨੂੰ ਆਪਾਂ ਐ ਤਿਰਛਾ ਕਰ ਦੇਣਾ, ਠੀਕ ਹੈ। ਹੁਣ ਆਪਣਾ ਤਿੰਨ ਇੰਚ ਜਿਹੜਾ ਹੈਗਾ ਉਹ ਆਪਣਾ ਵੱਧ ਰਹਿ ਜੂ ਪਿਛਲੇ ਪੱਲੇ 'ਚ, ਤੇ ਜਿਹੜੀ ਆਪਣੀ ਕਟਿੰਗ ਹੈਗੀ ਆ ਉਹ ਮੂਰਲੇ ਪੱਲੇ ਦੀ ਆਹ ਵਾਲੇ ਨਿਸ਼ਾਨ ਤੋਂ ਹੋਊਗੀ ਔਰ ਪਿਛਲੇ ਪੱਲੇ ਦੀ ਆਹ ਵਾਲੇ ਨਿਸ਼ਾਨ ਤੋਂ ਹੋਊਗੀ, ਠੀਕ ਹੈ ਜੀ। ਤੇ ਤੁਸੀਂ ਬਸ ਆ ਨਿਸ਼ਾਨਾਂ ਕਨੀ ਧਿਆਨ ਰੱਖੋ। ਪਹਿਲਾਂ ਹੁਣ ਆਪਾਂ ਪਿਛਲੇ ਪੱਲੇ ਦੀ ਕਟਿੰਗ ਕਰ ਰਹੇ ਹਾਂ ਆਹ ਵਾਲੇ ਤਿਰਛੇ ਨਿਸ਼ਾਨ ਤੋਂ, ਠੀਕ ਹੈ। ਇਹ ਜਿਹੜਾ ਤਿਰਛਾ ਨਿਸ਼ਾਨ ਹੁੰਦਾ, ਇਸ ਤੇ ਥੋੜਾ ਜਿਹਾ ਤੁਸੀਂ ਨਾ ਇਹਨੂੰ ਕਾਟ ਜੀ ਪਾ ਦਿਆ ਕਰੋ ਇਹਦੇ ਵਿੱਚ, ਫਿਰ ਇਹ ਚ ਬਲ ਨਹੀਂ ਪੈਂਦਾ ਹੈਗਾ ਜਦੋਂ ਆਪਾਂ ਉਹ ਕਰਦੇ ਹਾਂ ਐ ਤਿਰਛਾ ਕਰਕੇ। ਫਿਰ ਇਹਦੀ ਸਿਲਾਈ ਵੀ ਐਂ ਲੱਗਦੀ ਹੋਊਗੀ, ਉਹ ਮੈਂ ਸਟਿਚਿੰਗ ਵੀ ਕਰੂੰਗੀ ਇਹਦੀ ਨਾਲ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵਿੱਚ। ਤੇ ਆ ਨਾ ਕੱਟ ਦੇ ਨਿਸ਼ਾਨ ਜ਼ਰੂਰ ਲਗਾ ਲਿਆ ਕਰੋ ਤੁਸੀਂ, ਫਿਰ ਫੋਲਡਿੰਗ ਵੇਲੇ ਆਪਾਂ ਨੂੰ ਆਸਾਨੀ ਰਹਿੰਦੀ ਆ, ਠੀਕ ਹੈ। ਤੇ ਹੁਣ ਦੇਖੋ ਆਪਣੀ ਪਿਛਲੇ ਪੱਲੇ ਦੇ ਹਿਸਾਬ ਨਾਲ ਕਟਿੰਗ ਹੋ ਗਈ। ਹੁਣ ਆਪਾਂ ਕੀ ਕਰਨਾ, ਮੂਰਲੇ ਦੋ ਪੱਲੇ ਚੱਕਣੇ ਆ, ਆ ਦੋ ਪੱਲੇ ਚੱਕਣੇ ਆ ਜਿਹੜੇ ਨਿਸ਼ਾਨ ਲੱਗੇ ਹੋਏ ਆ, ਇੱਥੋਂ ਆਪਾਂ ਮੂਰਲੇ ਪੱਲੇ ਦੀ ਕਟਿੰਗ ਕਰ ਲੈਣੀ, ਠੀਕ ਹੈ ਜੀ। ਆ ਦੇਖੋ ਹੁਣ ਇਹਦੀ ਕਟਿੰਗ ਹੋ ਗਈ ਆ। ਤੇ ਇੱਥੇ ਆ ਨੇਫਾ ਜਿੱਥੇ ਭਰਨਾ ਉਹਦੇ ਕੱਟ ਦੇ ਨਿਸ਼ਾਨ ਜ਼ਰੂਰ ਲਗਾ ਲਓ, ਫਿਰ ਇਹ ਨੇਫਾ ਮੋੜਨ 'ਚ ਆਪਾਂ ਨੂੰ ਆਸਾਨੀ ਹੋ ਜੂਗੀ। ਤੇ ਇਹ ਹੋ ਗਈ ਆਪਣੀ ਏ ਲਾਈਨ ਸ਼ੇਪ ਪਲਾਜ਼ੋ ਦੀ ਕਟਿੰਗ। ਤੇ ਮੈਂ ਹੁਣ ਤੁਹਾਨੂੰ ਇਹਦੀ ਸਟਿਚਿੰਗ ਦੱਸਦੀ ਹਾਂ, ਠੀਕ ਹੈ।
ਦੇਖੋ ਪਹਿਲਾਂ ਆਪਾਂ ਦੋਨੋਂ ਆਸਣ ਨੇ ਜਿਹੜੇ ਹਨਾ ਉਹ ਸਟਿਚ ਕਰ ਲਾਂਗੇ। ਆਸਣ ਤੁਸੀਂ ਕੀ ਕਰਨਾ, ਤੁਸੀਂ ਨੀਚੇ ਵਾਲੀ ਸਾਈਡ ਤੋਂ ਗੁਲਾਈ ਵਾਲੇ ਪਾਸਿਓਂ ਹੀ ਸਟਿਚ ਕਰਨਾ ਸ਼ੁਰੂ ਕਰਨਾ ਹੁੰਦਾ, ਕਿਉਂਕਿ ਇੱਧਰ ਘਾਟ ਵਾਧ ਨਹੀਂ ਹੋਣੀ ਚਾਹੀਦੀ ਹੈਗੀ। ਕੱਪੜਾ ਨਾ ਕਈ ਵਾਰੀ ਉਰੇਬ ਹੁੰਦਾ ਤਾਂ ਘਾਟ ਵਾਧ ਹੋ ਜਾਂਦੀ ਹੁੰਦੀ ਆ ਉਹ 'ਚ, ਤੇ ਆਪਾਂ ਨੀਚੇ ਵਾਲੀ ਸਾਈਡ ਤੋਂ ਹੀ ਸਟਿਚ ਕਰਨਾ, ਠੀਕ ਹੈ।
ਤੇ ਹੁਣ ਇਦਾਂ ਹੀ ਆਪਾਂ ਦੂਸਰੇ ਵਾਲੇ ਆਸਣ ਨੂੰ ਜੋੜਨਾ। ਦੇਖੋ ਹੁਣ ਇਹਦੇ ਵਿੱਚ ਤੁਸੀਂ ਧਿਆਨ ਦੇਣਾ, ਜਿਹੜੀ ਆਪਣੀ ਗੁਲਾਈ ਹੁੰਦੀ ਆ ਉਹਨੂੰ ਆਪਾਂ ਕਿਵੇਂ ਜੋੜਨਾ ਹੁੰਦਾ, ਠੀਕ ਹੈ। ਜਿਹੜੀ ਆਪਣੀ ਇਹ ਗੁਲਾਈ ਹੁੰਦੀ ਆ ਉਹਨੂੰ ਆਪਾਂ ਕਿਸ ਹਿਸਾਬ ਨਾਲ ਜੋੜਨਾ ਹੁੰਦਾ। ਪਹਿਲਾਂ ਮੈਂ ਤੁਹਾਨੂੰ ਨਿਸ਼ਾਨੀ ਲਾ ਕੇ ਦੱਸ ਦਿੰਦੀ ਆ। ਦੇਖੋ ਇਹ ਜਿਹੜੀ ਗੁਲਾਈ ਪਾਈ ਹੋਈ ਆ, ਆਪਾਂ ਜਦੋਂ ਸਿਲਾਈ ਲਾਉਣੀ ਆ ਨਾ ਤੇ ਐਂ ਗੁਲਾਈ ਦੇ ਵਿੱਚ ਹੀ ਲਾਉਣੀ ਹੁੰਦੀ ਆ, ਠੀਕ ਹੈ। ਇਹ 'ਚ ਐਂ ਕਰਕੇ ਇਹ ਐਦਾਂ, ਤਾਂ ਕਿ ਜਿਹੜਾ ਵਾਧੂ ਕੱਪੜਾ ਇਹ ਥੋੜਾ ਜਿਹਾ ਵਿੱਚ ਆ ਜਾਵੇ ਤੇ ਫਿਰ ਨੇਫਾ ਜੋੜਨ ਵੇਲੇ ਆਪਣੇ ਝੋਲ ਨਹੀਂ ਪਊਗਾ ਇਹਦੇ ਵਿੱਚ, ਠੀਕ ਹੈ।
ਆਪਾਂ ਜਿਹੜਾ ਆਸਣ ਹੁੰਦਾ ਉਹ ਵੱਧ ਕੱਟ ਤਾਂ ਲੈਂਦੇ ਹਾਂ, ਪਰ ਜਦੋਂ ਉਹ ਨੇਫਾ ਭਰਨ ਦੀ ਵਾਰੀ ਆਉਂਦੀ ਹੈ ਨਾ, ਫਿਰ ਉੱਥੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਗੁਲਾਈ ਜਿਹੜੀ ਹੈਗੀ ਉਹਨੂੰ ਹੁਣ ਕਿਵੇਂ ਮੈਨੇਜ ਕਰੀਏ ਆਪਾਂ। ਹੁਣ ਦੇਖੋ ਮੈਂ ਗੁਲਾਈ ਵਿੱਚ ਹੀ ਸਿਲਾਈ ਲਗਾਉਂਗੀ ਇਹਦੀ, ਠੀਕ ਹੈ। ਤੇ ਇਹਨੂੰ ਵੀ ਆਪਾਂ ਡਬਲ ਕਰ। ਦੇਖੋ ਆਪਾਂ ਆਸਣ ਨੇ ਜਿਹੜੇ ਉਹ ਜੋੜ ਲਏ ਨੇ। ਹੁਣ ਮੈਂ ਤੁਹਾਨੂੰ ਇਹ ਸਿਲਾਈ ਦਿਖਾਉਣੀ ਆ। ਦੇਖੋ ਇਹ ਆਪਾਂ ਜਦੋਂ ਆਪਾਂ ਪਿਛਲੇ ਆਸਣ ਦੀ ਸਿਲਾਈ ਲਗਾਉਣੀ ਨਾ, ਤਾਂ ਆਪਾਂ ਇਹ ਗੁਲਾਈ ਦੇ ਵਿੱਚ ਹੀ ਮਾਰਨੀ ਹੁੰਦੀ ਆ, ਠੀਕ ਹੈ। ਫਿਰ ਜਿਹੜਾ ਹੁੰਦਾ ਇਹ ਜਿਹੜਾ ਝੋਲ ਜਿਹਾ ਹੁੰਦਾ ਉਹ ਗੁਲਾਈ 'ਚ ਨਿਕਲ ਜਾਂਦਾ ਹੁੰਦਾ, ਤੇ ਜਦੋਂ ਆਪਾਂ ਇਹਦਾ ਆਪਾਂ ਨੇਫਾ ਭਰਾਂਗੇ ਤੇ ਇਹ ਐ ਐ ਥੋੜ੍ਹੀ ਜਿਹੀ ਤਿੱਖੀ ਜਿਹੀ ਕਰਕੇ ਆ ਜੂਗੀ, ਠੀਕ ਹੈ। ਇਹ ਹੁਣ ਤੁਹਾਨੂੰ ਤਿੱਖੀ ਜਿਹੀ ਲੱਗਦੀ ਦੇਖਣ ਨੂੰ ਜਦੋਂ, ਪਰ ਆਪਾਂ ਇਹਦੇ 'ਚ ਲਾਸਟਿਕ ਪਾ ਲਿਆ ਨਾ, ਇਹ ਮੂਹਰਲੇ ਪੱਲੇ ਦੇ ਨਾਲ ਹੀ ਮੈਚ ਕਰ ਜੂਗੀ। ਹੁਣ ਆਸਣ ਜੋੜਨ ਤੋਂ ਬਾਅਦ ਆਪਾਂ ਨੀਚੋਂ ਪੌਂਚੇ ਵਾਲੀ ਸਾਈਡ ਤੋਂ ਨਾ ਪੱਲੇ ਜੋੜਨੇ ਸ਼ੁਰੂ ਕਰ ਦੇਣੇ ਨੇ, ਠੀਕ ਹੈ।
ਜਦੋਂ ਤੁਸੀਂ ਪਲਾਜ਼ੋ ਦੀ ਜੜਾਈ ਕਰਦੇ ਹੋ ਨਾ, ਤੁਸੀਂ ਪੌਂਚੇ ਵਾਲੀ ਸਾਈਡ ਤੋਂ ਹੀ ਕਰਿਆ ਕਰੋ, ਫਿਰ ਜਿਹੜੀ ਮਾੜੀ ਮੋਟੀ ਕਈ ਵਾਰੀ ਵਾਧ ਘੱਟ ਹੁੰਦੀ ਆ ਉਹ ਨੇਫੇ ਵਾਲੀ ਸਾਈਡ ਨਿਕਲ ਜਾਂਦੀ ਹੁੰਦੀ ਆ, ਠੀਕ ਹੈ।
ਤੇ ਦੇਖੋ ਹੁਣ ਜਿਹੜੇ ਆਪਾਂ ਨੇਫੇ ਦੇ ਕੱਟ ਲਾਏ ਸੀ ਉਹ ਆਪਣੇ ਕੱਟ ਨਾਲ ਕੱਟ ਮਿਲ ਗਏ ਨੇ, ਆਪਣਾ ਸਹੀ ਆ ਗਈ ਇਹ ਸਿਲਾਈ ਬਿਲਕੁਲ।
ਹੁਣ ਇਸੇ ਤਰ੍ਹਾਂ ਹੀ ਤੁਸੀਂ ਦੂਸਰੇ ਪੌਂਚੇ ਤੋਂ ਸਿਲਾਈ ਲਾ ਲੈਣੀ ਆ, ਠੀਕ ਹੈ। ਉਹ ਮੈਂ ਵੀਡੀਓ ਦੇ ਵਿੱਚ ਦਿਖਾਉਂਗੀ ਨਹੀਂ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਜ਼ਿਆਦਾ। ਤੁਸੀਂ ਇਦਾਂ ਹੀ ਸਿਲਾਈ ਭਰ ਲਓ ਦੂਸਰੀ ਸਾਈਡ ਵੀ।
ਹੁਣ ਦੇਖੋ ਮੈਂ ਦੂਸਰੀ ਸਾਈਡ ਵਾਲੀ ਵੀ ਸਿਲਾਈ ਲਗਾ ਲਈ ਆ। ਇਹ ਜਿਹੜੀ ਆਪਣੀ ਆਹ ਵਾਲੀ ਸਿਲਾਈ ਆ ਨਾ, ਹੁਣ ਜਿਹੜੀ ਆਪਾਂ ਗੁਲਾਈ ਚ ਲਾਈ ਆ ਹਨਾ ਪਿਛਲੇ ਵਾਲੇ ਆਸਣ ਦੀ, ਇਹ ਮੇਰਾ ਉਹ ਵਾਲਾ ਪਾਸਾ ਹੈਗਾ। ਹੁਣ ਜਦੋਂ ਆਪਾਂ ਦੇਖੋ ਨੇਫਾ ਭਰਨ ਦਾ ਨਿਸ਼ਾਨ ਲਗਾਉਣਾ ਗਾ ਹਨਾ, ਜਿੱਥੋਂ ਆਪਣੀ ਆਪਾਂ ਨੇਫੇ ਦਾ ਫੋਲਡਿੰਗ ਦਾ ਨਿਸ਼ਾਨ ਲਗਾਇਆ ਸੀ ਵੀ ਇੱਥੋਂ ਆਪਣਾ ਨੇਫਾ ਫੋਲਡ ਹੋਊਗਾ। ਦੇਖੋ ਕੱਟ ਦੇ ਨਿਸ਼ਾਨ ਲੱਗੇ ਹੋਏ ਨੇ ਆਪਣੇ, ਠੀਕ ਹੈ। ਆਪਾਂ ਇੱਧਰਲੇ ਵਾਲੇ ਪਾਸੇ ਸਿੱਧੇ ਵਾਲੇ ਪਾਸੇ ਨਾ ਨਿਸ਼ਾਨ ਲਗਾ ਲਓ ਪਹਿਲਾਂ, ਇੱਦਾਂ ਉੱਧਰ ਵੀ ਲਗਾ ਲਓ ਤੇ ਉੱਧਰ ਵਾਲੀ ਸਾਈਡ ਵੀ ਲਗਾ ਲਓ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਕਿ ਆਪਾਂ ਨੇਫਾ ਜਿਹੜਾ ਹੈਗਾ ਆਪਾਂ ਕਿੰਨਾ ਕਿੰਨਾ ਕੁ ਭਰਨਾ, ਤਾਂ ਕਿ ਆਪਣੀ ਦੋਨੇ ਪਾਸੇ ਜਿਹੜੀ ਲੈਂਥ ਆ ਉਹ ਬਰਾਬਰ ਬਰਾਬਰ ਰਹੇ, ਠੀਕ ਹੈ। ਮੈਂ ਇੱਧਰ ਵੀ ਨਿਸ਼ਾਨ ਲਗਾ ਲਏ, ਇੱਧਰ ਵੀ ਲਗਾ ਲਏ। ਹੁਣ ਜਿਹੜਾ ਇਹ ਵਾਲਾ ਪੱਲਾ, ਇਹ ਆਪਣਾ ਪਿਛਲਾ ਪੱਲਾ ਹੈਗਾ ਜਿਹੜਾ ਆਪਣਾ ਵਧਾ ਕੇ ਲਗਾਇਆ ਆਪਾਂ, ਠੀਕ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਜਦੋਂ ਨੇਫਾ ਭਰਨਾ ਕਿਵੇਂ ਜੇ ਨਿਸ਼ਾਨ ਲਗਾਉਣੇ ਨੇ, ਠੀਕ ਆ। ਜਿਹੜਾ ਇਹ ਆਪਾਂ ਨਿਸ਼ਾਨ ਲਗਾਇਆ ਲੈਂਥ ਦਾ, ਉੱਥੋਂ ਨਾ ਤੁਸੀਂ ਐ ਤਕੋਨੇ ਜੇ ਕਰਕੇ ਨਿਸ਼ਾਨ ਲਗਾਉਣੇ ਐ ਕਰਕੇ, ਮਤਲਬ ਜਿਵੇਂ ਜਿਵੇਂ ਆਪਣਾ ਆਸਣ ਵੱਧਦਾ ਨਾ ਪਿਛਲਾ, ਐ ਟੇਢੇ ਕਰਕੇ ਨਿਸ਼ਾਨ ਲਗਾਉਣੇ ਆ। ਬਸ ਤੁਹਾਨੂੰ ਦਿਖਦਾ ਹੋਵੇ ਇਹਦੇ ਵਿੱਚ ਦੀ। ਤੇ ਦੇਖੋ ਆਪਾਂ ਤਕੋਨਾ ਕਰਕੇ ਤੁਸੀਂ ਨਾ ਐ ਇੱਥੋਂ ਸਿੱਧਾ ਨਿਸ਼ਾਨ ਨਹੀਂ ਲਗਾਉਣਾ ਹੈਗਾ, ਕਿਉਂਕਿ ਇਹ ਕੱਪੜਾ ਆਪਾਂ ਵੱਧ ਹੀ ਰੱਖਣਾ ਹੁੰਦਾ ਪਿੱਛੇ, ਇਸ ਲਈ ਇੱਥੇ ਤਕੋਨੇ ਜੇ ਕਰਕੇ ਨਿਸ਼ਾਨ ਲਗਾਉਣੇ ਨੇ ਤੁਸੀਂ ਨੇ। ਦੇਖੋ ਆਪਾਂ ਨੂੰ ਪਤਾ ਲੱਗ ਜੂਗਾ, ਫਿਰ ਆਪਾਂ ਨੇਫਾ ਜਿਹੜਾ ਹੈਗਾ ਇੱਥੇ ਤੱਕ ਭਰਨਾ ਆਪਾਂ ਨੇ, ਤੇ ਆਪਣਾ ਲਾਸਟਿਕ ਆ ਜਿਹੜਾ ਆਪਾਂ ਵੱਧ ਘੱਟ ਨਹੀਂ ਫਿਰ ਮੋੜੂਗਾ ਆਪਣਾ ਕੱਪੜਾ ਜਦੋਂ ਲਾਸਟਿਕ ਪਾਵਾਂਗੇ, ਠੀਕ ਹੈ। ਆ ਦੇਖੋ ਜਿਹੜਾ ਨਿਸ਼ਾਨ ਆ ਗਿਆ ਹੁਣ ਲੈਂਥ ਦਾ ਇੱਧਰਲੇ ਪਾਸੇ ਉੱਥੇ ਤੱਕ ਲੱਗ ਗਿਆ।
ਅਗਲਾ ਪੱਲਾ ਇਹ ਤੇ ਬਿਲਕੁਲ ਸਟ੍ਰੇਟ ਲਗਾ ਲਓ ਤੁਸੀਂ, ਐ ਸਿੱਧੇ ਕਰਕੇ ਬਿਲਕੁਲ। ਉਹਦੇ 'ਚ ਆਪਾਂ ਪਿਛਲੇ ਪੱਲੇ 'ਚ ਗੁਲਾਈ ਪਾ ਕੇ ਲਾਏ ਨੇ ਥੋੜੇ ਜਿਹੇ, ਜਿਵੇਂ ਜਿਵੇਂ ਉਹਦੀ ਸ਼ੇਪ ਕੱਟੀ ਸੀ ਨਾ ਆਪਾਂ ਤਕੋਨੀ ਕਰਕੇ, ਆਪਾਂ ਤਕੋਨੇ ਤਕੋਨੇ ਕਰਕੇ ਨਿਸ਼ਾਨ ਲਗਾਏ ਨੇ ਉਹਦੇ ਵਿੱਚ।
ਦੇਖੋ, ਇਹ ਨਿਸ਼ਾਨ ਜਿਹੜੇ ਲਾਉਣੇ ਨੇ ਮੈਂ ਤਾਂ ਦੱਸਦੀ ਹੁੰਦੀ ਹਾਂ ਤਾਂ ਕਿ ਤੁਹਾਨੂੰ ਨੇਫਾ ਭਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਠੀਕ ਹੈ। ਦੇਖੋ, ਜਿੰਨਾ ਪਹਿਲਾਂ ਆਪਾਂ ਨੇ ਲਾਸਟਿਕ ਪਾਉਣਾਗਾ ਹਨਾ, ਉਹਦੇ ਆਪਾਂ ਪਹਿਲਾਂ ਐ ਫੋਲਡ ਕਰਕੇ ਨਿਸ਼ਾਨੀ ਲਗਾ ਲਓ ਇੱਕ ਵਾਰ ਪਹਿਲਾਂ, ਠੀਕ ਹੈ। ਹੁਣ ਦੇਖੋ, ਜਿਵੇਂ ਮੈਨੂੰ ਇਹ ਚਾਹੀਦਾਗਾ ਹਿੱਪ ਦੇ ਹਿਸਾਬ ਨਾਲ ਨਾ ਮੈਨੂੰ ਚੌਦਾਂ ਕੁ ਇੰਚ ਚਾਹੀਦਾ, ਇਹ ਚੌਦਾਂ ਪੰਦਰਾਂ ਇੰਚ ਚਾਹੀਦਾ ਮੈਨੂੰ, ਤੇ ਮੈਂ ਇੱਦਾਂ ਪੰਦਰਾਂ ਚੌਦਾਂ ਇੰਚ ਮੈਨੂੰ ਲਾਸਟਿਕ ਚਾਹੀਦਾ ਮੇਰਾ, ਤੇ ਮੈਂ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲਿਆ, ਕਿਉਂਕਿ ਆਪਣਾ ਜਦੋਂ ਸਿਲਾਈ ਭਰਾਂਗੇ, ਦੋ ਨੇਫੇ ਆਹ ਜੋੜਾਂਗੇ ਨਾ ਆਪਾਂ ਲਾਸਟਿਕ, ਤੇ ਮੈਂ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਹੁਣ ਆਪਾਂ ਇਸੇ ਨਿਸ਼ਾਨ ਨੂੰ ਉਨਾ ਕੁ ਬਾਹਰ ਕੱਢਾਂਗੇ ਜਦੋਂ ਆਪਾਂ ਨੇਫਾ ਭਰਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਨਿਸ਼ਾਨਾਂ ਦੀ ਆਪਾਂ ਕਿਵੇਂ ਨਿਸ਼ਾਨੀ ਰੱਖਣੀ ਆ, ਠੀਕ ਆ। ਠੀਕ ਹੈ, ਕੋਈ ਵੀ ਸਿਲਾਈ ਤੇ ਧਰ ਲਓ ਤੁਸੀਂ, ਸੈਂਟਰ ਵਾਲੀ ਸਿਲਾਈ ਤੇ ਧਰ ਲਓ ਭਾਵੇਂ। ਹੁਣ ਆਪਾਂ ਕੀ ਕਰਨਾ, ਇਹਨੂੰ ਫੋਲਡ ਕਰਕੇ ਨਾ ਇਹਦੇ ਉੱਪਰ ਸਿਲਾਈ ਲਾ ਲੈਣੀ ਆ ਪਹਿਲਾਂ ਇੱਕ, ਤਾਂ ਕਿ ਜਿਹੜਾ ਆਪਣਾ ਲਾਸਟਿਕ ਉਹ ਖਿਸਕੇ ਨਾ, ਠੀਕ ਹੈ। ਫਿਰ ਇਹਨੂੰ ਐਂ ਘੁਮਾ ਲਓ। ਹੁਣ ਦੇਖੋ, ਤੁਸੀਂ ਓਨਾ ਓਨਾ ਕੁ ਮੋੜਨਾ ਜਿੱਥੇ ਜਿੱਥੇ ਤੱਕ ਤੁਹਾਡੇ ਨਿਸ਼ਾਨ ਲੱਗੇ ਹੋਏ ਨੇ, ਤੁਸੀਂ ਨਾਲ ਦੀ ਨਾਲ ਮੋੜਦੇ ਜਾਣਾ। ਬਸ ਜਿਹੜਾ ਤੁਹਾਡਾ ਤੁਹਾਡੀ ਸਿਲਾਈ ਆ ਨਾ, ਉਹ ਤੁਹਾਡੇ ਲਾਸਟਿਕ ਦੇ ਉੱਪਰ ਨਹੀਂ ਚੜ੍ਹਨੀ ਚਾਹੀਦੀ। ਬਸ ਤੁਸੀਂ ਧਿਆਨ ਰੱਖਣਾ ਵੀ ਉੱਥੇ ਤੱਕ ਮੋੜਨਾ ਜਿੱਥੇ ਤੱਕ ਤੁਹਾਡੇ ਨਿਸ਼ਾਨ ਲੱਗੇ ਹੋਏ ਨੇ, ਠੀਕ ਹੈ। ਹੁਣ ਆਪਾਂ ਦੇਖੋ ਤਕੋਨੇ ਕਰਕੇ ਲਾਈ ਰੱਖੇ ਨੇ ਨਿਸ਼ਾਨ, ਬਸ ਆਪਾਂ ਓਨਾ ਓਨਾ ਕੱਪੜਾ ਫੋਲਡ ਕਰਾਂਗੇ ਐ ਤਕੋਨਾ ਜਿਹਾ। ਦੇਖੋ, ਇੱਥੇ ਤਕੋਨਾ ਜਿਹਾ ਹੋ ਕੇ ਹੋ ਜਾਊਗਾ ਹੁਣ ਕੱਪੜਾ। ਇਹ ਰੇਬ ਹੋਣ ਕਰਕੇ ਨਾ ਥੋੜਾ ਬਹੁਤਾ ਤਾਂ ਤੁਹਾਨੂੰ ਲੱਗੂਗਾ ਕਿ ਬਲ ਪੈ ਰਿਹਾ, ਪਰ ਜਦੋਂ ਲਾਸਟਿਕ ਪੈ ਜਾਊਗਾ ਨਾ ਸਾਰਾ ਸੈੱਟ ਹੋ ਜਾਂਦਾ ਹੁੰਦਾ ਇਹ ਨਾਲ ਦੀ ਨਾਲ। ਹੁਣ ਦੇਖੋ, ਇਹ ਆਪਣਾ ਬੈਕ ਵਾਲਾ ਆ ਗਿਆ ਸਾਰਾ। ਹੁਣ ਆਹ ਆਪਣੀ ਆ ਗਈ ਤਕੋਨੀ ਜੀ ਸਿਲਾਈ ਜਿੱਥੋਂ ਆਪਾਂ ਗੋਲ ਕਰਕੇ ਲਾਇਆ ਹੋਇਆ, ਇਹ ਉਹ ਆ ਗਿਆ ਸਾਰਾ। ਇੱਥੋਂ ਵੀ ਆਪਾਂ ਆ ਦੇਖੋ, ਇਹ ਐਂ ਲੱਗ ਜੂਗੀ ਸਿਲਾਈ ਇਹਦੀ, ਠੀਕ ਹੈ। ਕੋਈ ਨਹੀਂ, ਹਲਕਾ ਫੁਲਕਾ ਜੇ ਤੁਹਾਡਾ ਕੱਪੜਾ ਇਕੱਠਾ ਹੁੰਦਾ ਵੀ ਆ ਤਾਂ ਉਹਦਾ ਕੋਈ ਨਹੀਂ, ਲਾਸਟਿਕ ਦੇ ਵਿੱਚ ਨਾ ਉਹ ਪਤਾ ਨਹੀਂ ਲੱਗਦਾ ਹੁੰਦਾ। ਜੇ ਤੁਸੀਂ ਨਿਸ਼ਾਨ ਲਾਏ ਹੋਣਗੇ ਨਾ, ਤੁਹਾਡਾ ਬਹੁਤ ਸੌਖਾ ਪੈ ਜਾਊਗਾ ਲਾਸਟਿਕ। ਤੇ ਲਾ ਇੱਥੇ ਆਪਾਂ ਸਿਲਾਈ ਖਤਮ ਕਰ ਦੋ, ਥੋੜਾ ਜਿਹਾ ਆਪਾਂ ਹਜੇ ਖਾਲੀ ਰੱਖ ਲਓ ਇਹਨੂੰ। ਤੇ ਆ ਦੇਖੋ, ਆਪਾਂ ਹੁਣ ਕੀ ਕਰਨਾ, ਇਹਨੂੰ ਉੱਥੇ ਤੱਕ ਖਿੱਚ ਲੈਣਾ ਲਾਸਟਿਕ ਨੂੰ ਜਿੱਥੇ ਤੱਕ ਆਪਣਾ ਨਿਸ਼ਾਨ ਲਗਾਇਆ ਸੀ ਜਿਹੜਾ ਆਪਣਾ ਉਹ ਨਹੀਂ ਆਉਂਦਾ ਹੈਗਾ, ਠੀਕ ਹੈ। ਆਪਾਂ ਨਿਸ਼ਾਨ ਲਗਾਇਆ ਸੀ ਨਾ ਵੀ ਆਪਾਂ ਇੰਨੇ ਇੰਚ ਦਾ ਲਾਸਟਿਕ ਪਾਉਣਾ, ਉੱਥੇ ਤੱਕ ਤੁਸੀਂ ਖਿੱਚੀ ਚੱਲੋ ਇਹਨੂੰ ਪਹਿਲਾਂ। ਇਹ ਆ ਗਿਆ ਆਪਣਾ ਨਿਸ਼ਾਨ, ਠੀਕ ਹੈ। ਹੁਣ ਦੇਖੋ, ਆਪਾਂ ਨੂੰ ਪੱਕਾ ਪਤਾ ਲੱਗ ਜੂਗਾ ਵੀ ਹਾਂ ਆਪਾਂ ਹੁਣ ਇੰਨਾ ਕੁ ਲਾਸਟਿਕ ਇੱਥੇ ਤੱਕ ਹੀ ਸੀਣ ਮਾਰਨੀ ਹੈ, ਠੀਕ ਹੈ। ਪਹਿਲਾਂ ਤੁਸੀਂ ਇੱਕ ਵਾਰ ਚੈੱਕ ਚੈੱਕ ਕਰ ਲਓ ਵੀ ਤੁਹਾਡੇ ਲਾਸਟਿਕ 'ਚ ਬਲ ਬੋਲ ਨਾ ਆ ਗਿਆ ਹੋਵੇ ਕੋਈ, ਪਹਿਲਾਂ ਉਹਨੂੰ ਸੈੱਟ ਕਰ ਲਓ ਚੰਗੀ ਤਰ੍ਹਾਂ, ਕਈ ਵਾਰੀ ਘੁੰਮ ਜਾਂਦਾ ਹੁੰਦਾ ਲਾਸਟਿਕ। ਜਿਹੜਾ ਆਪਣਾ ਨਿਸ਼ਾਨ ਆ ਗਿਆ ਇਹਦੇ ਉੱਪਰ ਐਂ ਧਰ ਕੇ ਤੁਸੀਂ ਸਿਲਾਈ ਲਗਾ ਲਓ, ਠੀਕ ਹੈ।
ਐਦਾਂ ਪਹਿਲਾਂ ਨਿਸ਼ਾਨ ਲਾ ਲਿਆ ਕਰੋ ਤੁਸੀਂ ਲਾਸਟਿਕ ਤੇ ਵੀ ਕਿੰਨੇ,
ਫਿਰ ਬਿਲਕੁਲ ਆਸਾਨੀ ਹੋ ਜਾਂਦੀ ਹੈ।
ਹੁਣ ਦੇਖੋ ਫੋਨ ਬੰਦ ਹੋ ਗਿਆ ਸੀ ਵਿੱਚ ਦੀ, ਹਨਾ। ਹੁਣ ਆਪਾਂ ਕੀ ਕੀਤਾ, ਜਦੋਂ ਆਪਾਂ ਸਿਲਾਈ ਲਾ ਲਈ ਨਾ ਲਾਸਟਿਕ ਦੀ, ਫਿਰ ਜਿਹੜੀ ਆਪਾਂ ਇੱਥੇ ਸਿਲਾਈ ਮਾਰੀ ਹੋਈ ਸੀ ਹਨਾ ਪੱਕਾ ਕਰਨ ਵਾਸਤੇ, ਉਹਨੂੰ ਆਪਾਂ ਉਧੇੜ ਲਿਆ ਤੇ ਜਿਹੜੀ ਆਪਣੀ ਥੋੜੀ ਜਿਹੀ ਸਿਲਾਈ ਰਹਿੰਦੀ ਸੀ ਸਿਲਾਈ ਕਰਨ ਵਾਲੀ, ਫਿਰ ਆਪਾਂ ਉਹਨੂੰ ਉੱਤੇ ਸਿਲਾਈ ਲਗਾ ਲਈ, ਠੀਕ ਆ। ਹੁਣ ਆਪਾਂ ਪੂਰਾ ਇਹ ਐਂ ਕਰ ਲਿਆ। ਹੁਣ ਜਦੋਂ ਤੁਸੀਂ ਇਹਦੇ ਵਾਲ ਇਕਸਾਰ ਕਰਨੇ ਨੇ ਪਤਾ, ਤੁਸੀਂ ਇਹਨੂੰ ਐਂ ਖਿੱਚੋ, ਠੀਕ ਹੈ, ਐਂ ਕਰਕੇ ਦੋ ਚਾਰ ਵਾਰੀ ਕਰੋਗੇ ਨਾ, ਇਹਦੇ ਵਾਲ ਸਹੀ ਹੋ ਜਾਣਗੇ ਆਪਣੇ ਆਪ। ਤੇ ਹੁਣ ਆਪਾਂ ਇਹਨੂੰ ਪੱਕਾ ਆਹ ਕਰ ਲਾਂਗੇ ਤੇ ਦਬਵੀਂ ਸਿਲਾਈ ਲਗਾ ਕੇ ਇਹਦੇ ਵਾਲ ਪੱਕੇ ਕਰ ਲਾਂਗੇ, ਠੀਕ ਹੈ। ਤੁਸੀਂ ਕੀ ਕਰਨਾ, ਐ ਨਾ ਜ਼ੋਰ ਦੀ ਖਿੱਚਣਾ ਇਹਨੂੰ, ਠੀਕ ਹੈ, ਇਹ ਐ ਪੂਰੀ ਜ਼ੋਰ ਦੀ ਖਿੱਚਣਾ ਲਾਸਟਿਕ ਤੇ ਫਿਰ ਇਹ ਤੇ ਹੁਣ ਦੇਖੋ ਜਿਹੜੇ ਆਪਣੇ ਪਿੱਛੇ ਢਾਈ ਤਿੰਨ ਇੰਚ ਵੱਧ ਰੱਖਿਆ ਸੀ ਆਪਣਾ ਆਸਣ, ਉਹ ਬਿਲਕੁਲ ਸੇਮ ਹੀ ਲੱਗ ਰਿਹਾ ਆਪਾਂ ਨੂੰ, ਕੋਈ ਉਹ 'ਚ ਤਕੋਨਾਪਨ ਨਹੀਂ ਆ ਰਿਹਾ ਹੈਗਾ। ਜਦੋਂ ਆਪਣਾ ਲਾਸਟਿਕ ਪੈ ਜਾਂਦਾ ਨਾ ਤਾਂ ਬਿਲਕੁਲ ਸੇਮ ਹੀ ਹੋ ਜਾਂਦਾ, ਠੀਕ ਹੈ। ਆਪਣੇ ਜਿਹੜੇ ਵਲ ਨੇ ਉਹ ਬਿਲਕੁਲ ਬਰਾਬਰ ਆਏ ਨੇ। ਧਾਗੇ ਵਗੈਰਾ ਜਿਹੜੇ ਹੈਗੇ ਨੇ ਉਹ ਤੁਸੀਂ ਕੱਟ ਲਓ ਸਾਰੇ। ਤੇ ਹੁਣ ਆਪਾਂ ਕੀ ਕਰਨਾ, ਨੀਚੋਂ ਫੋਲਡ ਕਰ ਲੈਣਾ ਇਹਨੂੰ ਪਹਿਲਾਂ, ਠੀਕ ਹੈ। ਲੈਂਥ ਵਗੈਰਾ ਆਪਣੇ ਨਿਸ਼ਾਨ ਸਾਰਾ ਕੁਝ ਲੱਗੇ ਹੋਏ ਨੇ ਪਹਿਲਾਂ ਹੀ। ਦੇਖੋ ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਤੁਸੀਂ ਇਹ ਕੱਟ ਦੇ ਨਿਸ਼ਾਨ ਪਹਿਲਾਂ ਹੀ ਲਗਾ ਲਿਆ ਕਰੋ, ਜਿੱਥੋਂ ਜਿੱਥੋਂ ਫੋਲਡ ਕਰਨਾ, ਫਿਰ ਆਪਾਂ ਨੂੰ ਬਾਰ-ਬਾਰ ਨਾਪਣਾ ਨਹੀਂ ਪੈਂਦਾ ਹੁੰਦਾ।
ਹੁਣ ਜਿੰਨਾ ਵੀ ਤੁਸੀਂ ਦੇਖੋ ਨੀਚੋਂ ਆਪਾਂ ਕੱਟ ਦੇ ਨਿਸ਼ਾਨ ਲਗਾਏ ਸੀ, ਉਸ ਦੇ ਹਿਸਾਬ ਨਾਲ ਆਪਾਂ ਇਹਦੀ ਫੋਲਡਿੰਗ ਕਰ ਲੈਣੀ ਆ। ਡੇਢ ਜਾਂ ਦੋ ਇੰਚ ਜਿੰਨਾ ਵੀ ਤੁਸੀਂ ਮਾਰਜਨ ਰੱਖਿਆ, ਤੁਹਾਨੂੰ ਫੋਲਡ ਕਰਨ ਦੇ ਵਿੱਚ ਕੋਈ ਵੀ ਔਖਾਈ ਨਹੀਂ ਆਊਗੀ। ਜਿਵੇਂ ਹੁਣ ਜਦੋਂ ਆਪਾਂ ਪਹਿਲਾਂ ਨਿਸ਼ਾਨ ਲਗਾ ਕੇ ਰੱਖ ਲੈਣਾ, ਫਿਰ ਬਹੁਤ ਹੀ ਈਜ਼ੀ ਹੋ ਜਾਂਦਾ ਆਪਾਂ ਨੂੰ ਫੋਲਡ ਕਰਨਾ। ਨਹੀਂ ਤਾਂ ਫਿਰ ਬਾਰ-ਬਾਰ ਨਾਪਣ 'ਚ ਫਿਰ ਬਹੁਤ ਪ੍ਰੋਬਲਮ ਹੁੰਦੀ ਹੈ। ਇਸ ਲਈ ਤੁਸੀਂ ਜਿਹੜੇ ਨਿਸ਼ਾਨ ਨੇ ਉਹ ਪਹਿਲਾਂ ਹੀ ਲਗਾ ਲਿਆ ਕਰੋ ਵੀ ਆਪਾਂ ਕਿੰਨਾ ਫੋਲਡ ਕਰਨਾ, ਠੀਕ ਆ।
ਠੀਕ ਹੈ ਜੀ, ਤੇ ਇਹ ਹੋ ਗਈ ਆਪਣੀ ਫੋਲਡਿੰਗ। ਐਂ ਹੀ ਆਪਾਂ ਦੂਸਰੀ ਸਾਈਡ ਫੋਲਡ ਕਰ ਲੈਣਾ। ਮੈਂ ਇੱਕ ਵਾਰ ਤੁਹਾਨੂੰ ਇੱਧਰਲੀ ਸਾਈਡ ਫੋਲਡ ਕਰਕੇ ਦਿਖਾਤਾ ਵੀ ਤੁਸੀਂ ਐਂ ਫੋਲਡਿੰਗ ਕਰਨੀ ਹੈ, ਤੁਸੀਂ ਦੂਸਰੀ ਸਾਈਡ ਐਂ ਕਰ ਲਿਓ, ਠੀਕ ਆ, ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਚਲੀ ਜਾਂਦੀ ਹੈ। ਤੇ ਹੁਣ ਮੈਂ ਤੁਹਾਨੂੰ ਸੈਂਟਰ ਵਾਲੀਆਂ ਜਿਹੜੀਆਂ ਸਿਲਾਈਆਂ ਨੇ ਉਹ ਭਰਨੀਆਂ ਦੱਸਦੀ ਹਾਂ।
ਦੇਖੋ ਜਿਹੜੀਆਂ ਵਿਚਕਾਰ ਵਾਲੀਆਂ ਸਿਲਾਈਆਂ ਹੁੰਦੀਆਂ ਨੇ ਨਾ, ਉਹ ਆਪਾਂ ਜ਼ਿਆਦਾ ਡੂੰਘੀ ਨਹੀਂ ਭਰਨੀ ਹੁੰਦੀ ਸਿਲਾਈ, ਬਸ ਜਿੰਨਾ ਵੀ ਤੁਹਾਡਾ ਪੌਂਚਾ ਹੈਗਾ ਰੱਖ ਕੇ ਤੁਸੀਂ ਉੱਪਰੋਂ ਜਿਹੜੀ ਹੈਗੀ ਹੈ ਨਾ ਉਹ ਜ਼ਿਆਦਾ ਡੂੰਘਾਈ 'ਚ ਨਾ ਮਾਰੋ ਸਿਲਾਈ, ਨਹੀਂ ਤਾਂ ਫਿਰ ਇਹ ਵਿੱਚੋਂ ਚੜਨ ਜੇ ਲੱਗ ਜਾਂਦਾ ਹੁੰਦਾ। ਤੇ ਜਦੋਂ ਆਪਾਂ ਜਿਹੜੀ ਵਿਚਕਾਰਲੀ ਸਿਲਾਈ ਆਸਣ ਵਾਲੀ ਦੇਖੋ ਕਿਵੇਂ ਲਾਉਣੀ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕੱਪੜਾ ਕਿਵੇਂ ਕਰਨਾ।
ਜਿਹੜੀ ਇਹ ਵਾਲੀ ਆਹ ਕੱਪੜਾ ਨਾ, ਇਹਨੂੰ ਥੋੜਾ ਜਿਹਾ ਐਂ ਕਰਕੇ ਫੋਲਡ ਕਰ ਦਿਆ ਕਰੋ, ਇਹ ਐਂ ਤਕੋਨਾ ਜਿਹਾ, ਠੀਕ ਹੈ, ਤੇ ਨੀਚੇ ਵਾਲੇ ਨੂੰ ਵੀ, ਫਿਰ ਇੱਥੇ ਥੋੜਾ ਜਿਹਾ ਖਿਚਾਵ ਵਗੈਰਾ ਨਹੀਂ ਪੈਂਦਾ ਹੈਗਾ। ਥੋੜ੍ਹੀ ਜਿਹੀ ਐਂ ਤਕੋਨੀ ਕਰਕੇ ਭਰ ਦੇਣੀ ਹੁੰਦੀ ਹੈ ਜਿਹੜੀ ਆਸਣ ਵਾਲੀ ਸਿਲਾਈ ਹੁੰਦੀ ਹੈ, ਇਹਨੂੰ ਆਪਾਂ ਐਂ ਕਰਕੇ ਐਂ ਫੋਲਡ ਜਿਹੀ ਕਰ ਦਿਆ ਕਰੋ, ਠੀਕ ਹੈ, ਕੱਪੜੇ ਨੂੰ, ਫਿਰ ਇੱਥੇ ਖਿੱਚ ਵਗੈਰਾ ਨਹੀਂ ਪੈਂਦੀ ਹੈਗੀ, ਠੀਕ ਹੈ।
ਤੇ ਇਹ ਸੀਗੀ ਆਪਣੇ ਏ ਲਾਈਨ ਸ਼ੇਪ ਪਲਾਜ਼ੋ ਦੀ ਕਟਿੰਗ ਔਰ ਸਟਿਚਿੰਗ, ਠੀਕ ਹੈ ਜੀ। ਇਹ ਦੇਖੋ ਕੁਛ ਨਾ ਇਹ ਇਦਾਂ ਬਣ ਕੇ ਰੈਡੀ ਹੋ ਜਾਊਗਾ, ਠੀਕ ਹੈ। ਇਹਦਾ ਜਿਹੜਾ ਘੇਰਾ ਹੈਗਾ ਉਹ ਬਹੁਤ ਖੁੱਲ੍ਹਾ ਡੁੱਲਾ ਆ ਜਾਊਗਾ ਤੇ ਤੁਸੀਂ ਇਹਨੂੰ ਪਾਰਟੀ ਵੇਅਰ ਲੁੱਕ 'ਚ, ਮਤਲਬ ਜਿਹੜਾ ਸੂਟ ਹੁੰਦਾ ਉਹਦੇ ਨਾਲ ਵੇਅਰ ਕਰ ਸਕਦੇ ਹੋ, ਠੀਕ ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।